ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਮੈਂ ਗਈ ਆਪਣੇ ਕਿਚਨ ਗਾਰਡਨ ਵਿੱਚ ਤਾਂ ਦੇਖਿਆ ਉੱਥੇ ਕਾਫੀ ਸ਼ਲਗਮਾਂ ਦੀ ਸਬਜ਼ੀ ਬਣਾਉਣ ਲੱਗੀ ਸੀਗੀ। ਦੇਖਿਆ ਸ਼ਲਗਮਾਂ ਕਾਫੀ ਵੱਡੇ ਵੱਡੇ ਹੋਈਆਂ ਹੋਈਆਂ ਸੀਗੀਆਂ ਅਤੇ ਪਹਿਲਾਂ ਵੀ ਇੱਕ ਦੋ ਵਾਰ ਮੈਂ ਬਣਾ ਚੁੱਕੀ, ਇਹ ਨਹੀਂ ਹੈ ਕਿ ਮੈਂ ਫਸਟ ਟਾਈਮ ਬਣਾਉਣ ਲੱਗੀ ਹਾਂ। ਮੈਂ ਕੋਈ ਤੀਜੀ ਚੌਥੀ ਵਾਰ ਬਣਾਉਣ ਲੱਗੀ ਹੋਊਂਗੀ ਸ਼ਲਗਮਾਂ ਦੀ ਸਬਜ਼ੀ। ਇਹ ਸਾਡਾ ਬੀਜ ਇੰਨਾ ਵਧੀਆ ਸੀਗਾ ਕਿ ਜਿੰਨੇ ਵੀ ਸ਼ਲਗਮਾਂ ਦੇ ਬੀਜ ਲਾਏ ਸੀ, ਇੱਕ ਵੀ ਖਰਾਬ ਨਹੀਂ ਨਿਕਲਿਆ ਹੈਗਾ। ਸਾਰੇ ਮਤਲਬ ਸ਼ਲਗਮਾਂ ਹੋ ਗਈਆਂ ਸੀਗੀਆਂ। ਅਤੇ ਇਹਨਾਂ ਨੂੰ ਲਾਉਣ ਦਾ ਸਹੀ ਟਮਾ ਸਹੀ ਸਮਾਂ ਅਕਤੂਬਰ ਦਾ ਐਂਡ ਜਾਂ ਨਵੰਬਰ ਦੀ ਸਟਾਰਟਿੰਗ ਹੁੰਦੀ ਹੈ। ਵੈਸੇ ਲੋਕ ਕਈ ਲੇਟ ਵੀ ਲਾਈ ਜਾਂਦੇ ਨੇ, ਬਟ ਸਹੀ ਸਮਾਂ ਇਹਨਾਂ ਦਾ ਅਕਤੂਬਰ ਦਾ ਐਂਡ ਜਾਂ ਨਵੰਬਰ ਦੀ ਸਟਾਰਟਿੰਗ ਹੁੰਦੀ ਹੈ। ਅਤੇ ਆਹ ਥੋੜ੍ਹੀ ਜਿਹੀ ਮੈਂ ਮੇਥੀ ਤੋੜ ਕੇ ਲੈ ਕੇ ਆਈ ਸੀਗੀ ਅਤੇ ਫਿਰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕੀਤਾ ਅਤੇ ਵਾਸ਼ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਛਿੱਲ ਕੇ, ਚੀਰ ਕੇ ਸਾਰਾ ਕੁਛ ਰੱਖਿਆ ਅਤੇ ਆਲੂ, ਪਿਆਜ਼ ਸਾਰਾ ਕੁਛ ਰੈਡੀ ਕਰ ਲਿਆ ਸੀ। ਅਤੇ ਇੱਕ ਪਾਸੇ ਮੈਂ ਇੱਥੇ ਕੜਾਹੀ ਵਿੱਚ ਤੇਲ ਪਾ ਦਿੱਤਾ। ਤੇਲ ਗਰਮ ਹੋਣ ਤੋਂ ਬਾਅਦ ਇਸ ਵਿੱਚ ਪਾਇਆ ਹਿੰਗ, ਜੀਰਾ, ਅਜਵਾਇਣ ਅਤੇ ਆਪਣੇ ਪਿਆਜ਼, ਅਦਰਕ ਅਤੇ ਲਸਣ। ਇਹ ਤਿੰਨੇ ਚੀਜ਼ਾਂ ਨੂੰ ਮੈਂ ਸਾਰੇ ਚੀਜ਼ਾਂ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਫਿਰ ਇਸ ਵਿੱਚ ਮੇਥੀ ਐਡ ਕਰੀ। ਆਹ ਦੇਖੋ, ਬਰੀਕ ਮੇਥੀ ਚੀਰੀ ਹੋਈ ਸੀਗੀ ਮੇਰੀ। ਮੇਥੀ ਪਾਉਣ ਦਾ ਪਰਪਜ਼ ਮਤਲਬ ਇਹ ਹੋ ਜਾਂਦਾ ਕਿ ਸਬਜ਼ੀ ਸਵਾਦ ਬਹੁਤ ਬਣਦੀ। ਵੈਸੇ ਸ਼ਲਗਮਾਂ ਦੀ ਸਬਜ਼ੀ ਵੈਸੇ ਹੀ ਟੇਸਟੀ ਬਹੁਤ ਬਣਦੀ ਹੈ, ਜੇ ਆਪਾਂ ਮੇਥੀ ਐਡ ਕਰ ਲਈਏ ਤਾਂ ਹੋਰ ਵੀ ਜ਼ਿਆਦਾ ਟੇਸਟ ਵੱਧ ਜਾਂਦਾ। ਅਤੇ ਜੇ ਜੇ ਘਰ ਲੱਗੀ ਹੋਈ ਹੈ ਵਾਧੂ ਤਾਂ ਫਿਰ ਪਾਉਣ ਦਾ ਕੋਈ ਵਿਗਾੜ ਵੀ ਹੈ ਨਹੀਂ, ਅਤੇ ਮੈਂ ਤਾਂ ਬਹੁਤ ਐਡ ਕਰਦੀ ਹਾਂ ਇਹ। ਅਤੇ ਮੇਥੀ ਆਪਾਂ ਸੁਕਾ ਕੇ ਵੀ ਰੱਖ ਸਕਦੇ ਹਾਂ, ਜਦੋਂ ਮਤਲਬ ਗਰਮੀਆਂ ਵਿੱਚ ਕੋਈ ਦਾਲ ਸਬਜ਼ੀ ਵਗੈਰਾ ਬਣਾਉਂਦੇ ਤਾਂ ਆਪਾਂ ਉਸ ਵਿੱਚ ਐਡ ਕਰ ਸਕਦੇ ਹਾਂ ਪਿੱਛੇ ਤੋਂ। ਮੈਂ ਬਹੁਤ ਇਹਨਾਂ ਨੂੰ ਸੁਕਾ ਕੇ ਰੱਖਦੀ ਹਾਂ। ਆਹ ਦੇਖੋ, ਮੇਥੀ ਪਾ ਕੇ ਫਿਰ ਮੈਂ ਥੋੜ੍ਹਾ ਟਾਈਮ ਇਸ ਨੂੰ ਸੇਕ ਲਵਾਇਆ ਸੀ। ਉਸ ਤੋਂ ਬਾਅਦ ਮੈਂ ਐਡ ਕੀਤਾ ਇਸ ਵਿੱਚ ਨਮਕ ਅਤੇ ਨਮਕ ਐਡ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਇਸ ਨੂੰ ਹੋਰ ਸੇਕ ਲਵਾਇਆ ਅਤੇ ਥੋੜ੍ਹੇ ਜਿਹੇ ਐਡ ਕੀਤੀਆਂ ਵਿੱਚ ਮਿਰਚਾਂ। ਹੁਣ ਮੈਂ ਇਸ ਨੂੰ ਦੋ ਕੁ ਮਿੰਟ ਹੋਰ ਸੇਕ ਲਵਾਉਂਗੀ ਅਤੇ ਇਸ ਤੋਂ ਬਾਅਦ ਮੈਂ ਐਡ ਕੀਤੀ ਹਲਦੀ ਅਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ। ਜਦੋਂ ਮੇਥੀ ਪੂਰੀ ਤਰ੍ਹਾਂ ਰਿੱਝ ਚੁੱਕੀ, ਫਿਰ ਮੈਂ ਇਸ ਵਿੱਚ ਐਡ ਕੀਤੇ ਮੇਰੇ ਚੀਰੇ ਹੋਏ ਸ਼ਲਗਮ ਔਰ ਆਲੂ। ਘਰ ਦੀ ਸਬਜ਼ੀ ਦਾ ਫਾਇਦਾ ਇਹ ਹੁੰਦਾ ਕਿ ਬਣ ਵੀ ਬਹੁਤ ਛੇਤੀ ਜਾਂਦੀ ਹੈ। ਮੇਰੇ ਕੋਲ ਵੀਹ ਪੱਚੀ ਮਿੰਟਾਂ ਦੇ ਅੰਦਰ ਅੰਦਰ ਇਹ ਸਬਜ਼ੀ ਬਣ ਕੇ ਤਿਆਰ ਹੋ ਗਈ ਸੀਗੀ। ਅਤੇ ਤੁਸੀਂ ਵੀ ਇੱਕ ਤਰ੍ਹਾਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਕਸੂਰੀ ਮੇਥੀ ਪਾ ਕੇ। ਅਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਵੀਡੀਓ ਦੇਖਣ ਵਾਸਤੇ। ਵੈਸੇ ਘਰ ਦੀ ਸਬਜ਼ੀ ਦਾ ਸਵਾਦ ਹੀ ਵੱਖਰਾ ਹੁੰਦਾ, ਨਾਲੇ ਤਾਂ ਦਿਲ ਨੂੰ ਖੁਸ਼ੀ ਬਹੁਤ ਹੁੰਦੀ ਹੈ ਕਿ ਹਾਂ, ਘਰ ਸਬਜ਼ੀ ਲੱਗੀ ਹੋਈ ਆ, ਅਤੇ ਦੂਜਾ ਟੇਸਟ ਬਹੁਤ ਟੇਸਟੀ ਬਹੁਤ ਹੁੰਦੀ ਇਹ ਔਰ ਬਣਦੀ ਬਹੁਤ ਛੇਤੀ ਹੈ। ਮੁੱਲ ਦੀ ਸਬਜ਼ੀ ਫਿਰ ਵੀ ਬਹੁਤ ਟਾਈਮ ਲੈ ਜਾਂਦੀ ਹੈ, ਪਰ ਘਰ ਦੀ ਸਬਜ਼ੀ ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਹੈ।
ਦੇਖੋ, ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਿੱਤਾ, ਮਤਲਬ ਚੰਗੀ ਤਰ੍ਹਾਂ ਮਿਕਸਅਪ ਕਰ ਲਿਆ ਸੀਗਾ ਆਲੂ, ਸ਼ਲਗਮ, ਮੇਥੀ। ਬਹੁਤ ਹੀ ਮਤਲਬ ਟੇਸਟੀ ਸਬਜ਼ੀ ਬਣੀ ਸੀਗੀ ਮੇਰੀ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਤੁਸੀਂ ਵੀ ਘਰ ਲਗਾਇਆ ਕਰੋ ਅਤੇ ਘਰ ਦੀਆਂ ਸਬਜ਼ੀਆਂ ਖਾਇਆ ਕਰੋ, ਬਾਹਰਲੀ ਸਬਜ਼ੀ ਤੋਂ ਪਰਹੇਜ਼ ਕਰੋ। ਅਤੇ ਮੈਂ ਹੁਣ ਇਸ ਨੂੰ ਢੱਕ ਕੇ ਰੱਖ ਦਿੱਤਾ ਸੀਗਾ ਕੋਈ ਵੀਹ ਕੁ ਮਿੰਟ ਵਾਸਤੇ, ਅਤੇ ਵੀਹ ਮਿੰਟਾਂ ਦੇ ਵਿੱਚ ਵਿੱਚ ਮੇਰੇ ਤਿਆਰ ਹੋ ਗਈ ਸੀਗੀ। ਆਹ ਦੇਖੋ, ਮੇਰੀ ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਹੀ ਟੇਸਟੀ ਸਬਜ਼ੀ ਬਣੀ ਸੀਗੀ। ਇਸ ਵਿੱਚ ਧਨੀਆ ਹੁਣ ਮੈਨੂੰ ਲੱਗਦਾ ਤਾਂ ਹੈ ਨਹੀਂ ਕਿ ਐਡ ਕਰਨ ਦੀ ਜ਼ਰੂਰਤ ਹੈ, ਜੇ ਤੁਸੀਂ ਚਾਹੋ ਤਾਂ ਐਡ ਕਰ ਸਕਦੇ ਹੋ, ਕਿਉਂਕਿ ਪਹਿਲਾਂ ਹੀ ਇਸਦਾ ਰੰਗ ਬਹੁਤ ਹਰਾ ਜਿਹਾ ਹੋ ਗਿਆ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।